Dainik Savera News ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਟਾਂਡਾ ਉੜਮੁੜ ਦੇ ਨਜ਼ਦੀਕ, ਜਿਹੜਾ ਬਿਆਸ ਦਰਿ- ਦਰਿਆ ਜਿਹੜਾ ਇੱਥੋਂ ਲੰਘਦਾ ਹੈ, ਜਿਹੜਾ ਅਹ, ਹਿਮਾਚਲ ਤੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਉਸਦਾ ਪਿਛਲੇ ਦਿਨੀ ਜਿਹੜੇ ਆ ਗੇਟ ਖੋਲ੍ਹੇ ਗਏ ਸੀ ਪ- ਪ੍ਰਯਾਗ ਨ- ਨਹਿਰ ਦੇ ਤੇ ਨਾਲ ਹੀ Pong Dam ਦੇ ਜਿਹੜੇ ਆ ਗੇਟ ਖੋਲ੍ਹੇ ਗਏ ਸੀ। ਜਦੋਂ ਪਾਣੀ ਵੱਧਦਾ, ਹਮੇਸ਼ਾ ਜਿਹੜੀ ਡੀਸੀ ਮੈਡਮ ਅਤੇ ਨਾਲ ਹੀ ਜਿਹੜੇ ਬੀਬੀਐਮਬੀ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਜਦੋਂ ਬਿਆਸ ਦੇ ਵਿੱਚ ਪਾਣੀ ਵੱਧਦਾ, ਲਾਗੇ ਦੇ ਜਿਹੜੇ ਲੋਕ ਆ, ਨਜ਼ਦੀਕੀ ਜਿਹੜੇ ਲੋਕ ਨਾ, ਉਹ ਇੱਥੋਂ ਜਿਹੜੇ ਆ ਅ, ਦੂਰ ਚਲ ਜਾਣ, ਤਾਂ ਕਿ ਜਗ੍ਹਾ ਖਾਲੀ ਕਰ ਦਿੰਦੇ ਕਿ ਪਾਣੀ ਜਿਹੜਾ ਵਾ ਨੁਕਸਾਨ ਕਰਦਾ ਆਉਂਦਾ ਹੈ। ਤੇ ਨਾਲ ਹੀ ਹੋਰ ਵੀ ਉਹਨਾਂ ਨੇ ਅ, ਲਗਾਤਾਰ ਅ, ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ। ਹੁਣ ਦੇਖਿਆ ਜਾਵੇ ਕਿ ਉਹ ਸਾਹਮਣੇ ਜਿਹੜਾ ਬਿਲਕੁਲ ਡੀਸੀ ਮੈਡਮ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਵਿੱਚ ਗੁੱਜਰ ਪਰਿਵਾਰ ਵੱਲੋਂ ਇੱਕ ਜਿਹੜਾ ਆਪਣਾ ਅਹ, ਗਾਵਾਂ ਨਹਿਲਾਉਂਦੇ ਪਏ ਆ, ਉਹਨਾਂ ਨੂੰ ਨਾਲ ਹੀ ਅਹ, ਵਿੱਚ ਬੈਠੀਆਂ ਹੋਈਆਂ ਨੇ। ਹੁਣ ਸਾਹਮਣੇ ਗੁੱਜਰ ਪਰ- ਗੁੱਜਰ ਅਹ, ਖੜਾ ਆ, ਆਪਾਂ ਉਹਨਾਂ ਵੀ ਗੱਲਬਾਤ ਕਰਾਂਗੇ ਜਾ ਕੇ, ਤੇਰੀਆਂ ਗਾਵਾਂ ਵਿੱਚ ਨੇ, ਕਿਉਂ ਵਿੱਚ ਨੇ, ਜੇ ਬਾਈ ਚਾਂਸ ਪਿੱਛੋਂ ਪਾਣੀ ਆ ਜਾਵੇ ਤੇ ਕਿੱਧਰ ਜਾਣਗੀਆਂ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਹੁਣ ਪਾਣੀ ਦਾ ਜਿਹੜਾ ਵਹਾਅ ਆ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ, ਜਿੱਥੇ ਕਿ ਦਰਿਆ ਦੇ ਵਿੱਚ ਲਗਾ ਘੱਟੋ ਘੱਟ ਤੇਰਾਂ ਸੌ ਕੁਛ ਕਿਊਸਕ ਪਾਣੀ ਜਿਹੜਾ ਵਾ ਉਹ ਵੱਧ ਚੁੱਕਾ। ਜਦੋਂ ਤੇਰਾਂ ਹਜ਼ਾਰ ਅੱਸੀ ਹੋ ਜਾਂਦਾ ਹੈ, ਉਦੋਂ ਪਾਣੀ ਜਿਹੜਾ ਉੱਥੋਂ ਦਰਿਆ ਅਹ ਬਿਆਸ ਦਰਿਆ ਦੇ ਵਿੱਚ ਲਗਾਤਾਰ ਛੱਡਿਆ ਜਾਂਦਾ। ਉੱਥੇ ਹੀ ਡੀਸੀ ਮੈਡਮ ਦੇ ਹੁਕਮਾਂ ਤੋਂ ਜਿਹੜੇ ਲੋਕੀ ਪਰਹੇਜ਼ ਕਰਨ ਕਿ ਅ, ਅਸੀਂ ਵੀ ਚੈਨਲ ਰਾਹੀਂ ਤੁਹਾਨੂੰ ਜਿਹੜੀ ਅਪੀਲ ਕਰਾਂਗੇ ਕਿ ਜਿਹੜੇ ਇਸ ਦਰਿਆ ਦੇ ਵਿੱਚ, ਦਰਿਆ ਦੇ ਲਾਗੇ ਛਾਗੇ ਲੋਕ ਰਹਿੰਦੇ ਨੇ, ਉਹ ਗਰਾਊਂਡ ਲੈਵਲ ਤੇ ਚਲੇ ਜਾਣ, ਕਿਤੇ ਉੱਚੀ ਜਗ੍ਹਾ ਤੇ ਚਲੇ ਜਾਣ, ਤਾਂ ਕਿ ਜਿਹੜਾ ਪਾਣੀ ਆ ਉਹ ਦ- ਹੋ ਸਕੇ ਕਿ ਪਾਣੀ ਦਾ ਜਿਹੜਾ ਲੈਵਲ ਆ ਉਹ ਵਧਿਆ ਹੋਇਆ ਉਹ ਤੋਂ ਦੂਰ ਦੇ ਸਕਣ। ਹੁਣ ਦੇਖਿਆ ਜਾਊਗਾ ਕਿ ਲੋਕੀ ਹੁਣ ਜਿਹੜੀ ਅ, ਇਸ ਦੀ ਅ, ਕੀ ਕਰਨਗੇ, ਕਿ ਉਹਨਾਂ ਨੂੰ ਅਸਰ ਕੋਈ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਹੁਣ ਲੋਕਾਂ ਤੇ ਡਿਪੈਂਡ ਕਰੂਗਾ। ਹੁਣ ਇੱਥੇ ਜਿਹੜੇ ਆ ਮੱਝਾਂ ਨਵਾਉਣ ਵਾਸਤੇ ਜਿਹੜੇ ਗੁੱਜਰ ਪਰਿਵਾਰ ਆਇਆ ਹੋਇਆ, ਉਹਨਾਂ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਜੀ ਸਰ, ਕਿੰਨਾ ਕੁ ਪਾਣੀ ਆ ਚੁੱਕਾ?
ਸਰ, ਪਾਣੀ ਤਾਂ ਬਹੁਤ ਵਧਿਆ ਸੀਗਾ ਰਾਤ ਦਾ, ਹੁਣ ਥੋੜਾ ਘਟਿਆ ਹੈ।
ਅੱਛਾ ਜੀ।
ਤੇ ਪਾਣੀ ਤਾਂ ਬਹੁਤ ਜ਼ੋਰ ਨਾਲ ਆਇਆ ਸੀ ਕੱਲ ਪੰਜ ਛੇ ਵਜੇ ਤੋਂ ਬਾਅਦ, ਪੂਰੇ ਜ਼ੋਰ 'ਚ ਪਾਣੀ ਆਇਆ ਸੀ, ਸਾਰੀਆਂ ਪੈਲੀਆਂ 'ਚ ਫਿਰਦਾ, ਪੱਠੇ ਪੁੱਠਿਆਂ 'ਚ, ਜ਼ਮੀਨਾਂ ਪੈਲੀਆਂ 'ਚ, ਜਿੱਦਾਂ ਖੇਤੀਬਾੜੀ ਜਿਹੜੀ ਝੋਨੇ 'ਚ ਥੱਲੇ ਥੱਲੇ ਜਿਹੜਾ ਸਾਰੇ ਫਿਰ ਗਿਆ ਨੀਵੇਂ ਥਾਵਾਂ 'ਚ।
ਤੁਹਾਡੀ ਵੀ ਕੋਈ ਪਹਿਲੀ ਪਹਿਲੀ ਜਾਂ ਜਗ੍ਹਾ ਹੈਗੀ ਜਿੱਥੇ ਤੁਸੀਂ ਝੋਨਾ ਲਾਇਆ ਹੈ?
ਅਸੀਂ ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਉੱਥੇ?
ਪੱਠੇ ਸੀਗਾ, ਛੇ ਸੱਤ ਕਿੱਲੇ ਬਾਜਰਾ ਬੀਜਿਆ ਸੀਗਾ, ਉਹ 'ਚ ਡੁੱਬ ਗਿਆ ਸਾਰਾ ਪਾਣੀ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਹੁਣ ਆਇਆ ਉਹ ਦਸ ਹਜ਼ਾਰ ਨੂੰ ਖੇਤ ਲਾ ਲਏ ਤਾਂ ਵੀ ਸੱਤ ਕੇ ਸੱਤਰ ਹਜ਼ਾਰ ਦੇ ਆ ਸੀ।
ਤੇ ਤੁਹਾਨੂੰ ਕੋਈ ਡਰ ਨਹੀਂ? ਤੁਸੀਂ ਆਪਣੀਆਂ ਮੱਝਾਂ ਨੁਹਾਉਣ ਵਾਸਤੇ ਪਾਣੀ ਵਿੱਚ ਆਏ ਹੋ ਕਿ ਪਾਣੀ ਦਾ ਵਹਾਅ ਲਗਾਤਾਰ ਵੱਧਦਾ ਨਜ਼ਰ ਆ ਰਿਹਾ, ਬਾਈ ਚਾਂਸ ਰੱਬ ਨਾ ਕਰੇ ਪਾਣੀ ਪਿੱਛੋਂ ਛੱਡਿਆ ਜਾਂਦਾ, ਵਹਾਅ ਤੇਜ਼ ਹੋ ਜਾਂਦਾ, ਮੱਝਾਂ ਰੁੜ ਜਾਂਦੀਆਂ, ਤੁਹਾਡਾ ਕੀ ਕਹਿਣਾ?
ਅਸੀਂ ਸਰ ਬਸ ਪਾਣੀ ਪਿਲਾ ਕੇ ਅਸੀਂ ਲੈ ਜਾਣੀਆਂ ਹੁਣ।
ਕਿੰਨੇ ਮਿੰਟ ਚ ਰਹਿਣ? ਮੈਂ ਤੇ ਦੇਖਦਾ ਪਿਆ ਘੰਟਾ ਹੋ ਗਿਆ, ਕ- ਕਰੀਬ
ਹੁਣ ਹੀ ਆਈਆਂ, ਅੱਧਾ ਘੰਟਾ ਹੋਇਆ ਬਹਿ ਕੇ ਇਹਨਾਂ ਨੇ ਤੁਰ ਜਾਣਾ ਹੁਣ। ਹਾਂਜੀ।
ਕੋਈ ਤਾਂ ਬੀਬੀਐਮਬੀ ਵੱਲੋਂ ਬਾਰ-ਬਾਰ ਜਿਹੜਾ ਸੁਚੇਤ ਕੀਤਾ ਜਾ ਰਿਹਾ ਕਿ ਜਿਹੜਾ ਦਰਿਆਵਾਂ, ਬਿਆਸ ਦਰਿਆ ਤੋਂ ਜਿਹੜਾ ਲੋਕੀ ਦੂਰ ਰਹਿਣ, ਕਿ ਜਿਹੜਾ ਪਾਣੀ ਵੱਧ ਰਿਹਾ ਵਾ, ਉਹਦੇ ਬਾਰੇ ਕੀ?
ਸਰ, ਹੁਣ ਪਸ਼ੂਆਂ ਦਾ ਪੱਠੇ ਲਏ ਆ ਦਰਿਆ ਤੇ, ਹੁਣ ਬਾਹਰ ਤੇ ਕਿਤੇ ਹੈ ਹੀ ਨਹੀਂ ਇੰਨੇ ਪਸ਼ੂ ਸਾਹਮਣੇ, ਬਾਹਰ ਕਿੱਥੇ ਖੇਤਾਂ 'ਚ ਕਿਸੇ ਦੀਆਂ ਫਸਲਾਂ ਹੈਗੀਆਂ ਹੈ। ਸਾਡਾ ਫਿਰ ਪਸ਼ੂਆਂ ਦਾ ਕੰਮ ਹੈਗਾ ਹੈ, ਹੁਣ ਉਸ ਕਰਕੇ ਸਾਨੂੰ ਮਜਬੂਰੀ ਹੈਗੀ ਆ। ਪੱਠੇ ਜਿਹੜੇ ਸਾਡੇ ਪਸ਼ੂਆਂ ਦੇ ਉਹ ਦਰਿਆ ਦੇ ਕੰਢੇ ਤੇ ਹੀ ਆ ਸਾਨੂੰ, ਹੋਰ ਬਾਹਰ ਦੇ ਕਿਤੇ ਨਹੀਂ।
ਤੇ ਇਹ ਸਨ ਗੁ- ਗੁੱਜਰ ਪਰਿਵਾਰ, ਜਿਨ੍ਹਾਂ ਨੇ ਦੱਸਿਆ ਕਿ ਆਹੀ ਪੈਲੀਆਂ ਜਿਹੜੀਆਂ ਖੇਤਾਂ ਦੇ ਵਿੱਚ ਲਈਆਂ ਹੋਈਆਂ ਤੇ ਸਾਡੀ ਮਜਬੂਰੀ ਹੈ ਜਿਹੜੀ ਸਾਨੂੰ ਇੱਥੇ ਇਹਨਾਂ ਨੂੰ ਪਾਣੀ ਪਿਲਾਉਣ ਆਉਣਾ ਪੈ ਰਿਹਾ। ਤੇ ਖੇਤਾਂ ਨੂੰ ਅਹ ਖੇਤਾਂ ਦੇ ਵਿੱਚ ਜਿਹੜਾ ਕਰੀਬ ਸ- ਅਹ ਸੱਤ ਕਰਨਾਲ ਦੇ ਲਾਗੇ ਜਿਹੜੀ ਆ ਉਹਨਾਂ ਦੇ ਪੱਠੇ ਜਿਹੜੇ ਆ ਅਹ ਤਬਾਹ ਹੋ ਗਏ ਨੇ। ਤੇ ਹੁਣ ਦੇਖਣਯੋਗ ਹੋਊਗਾ ਕੋਈ ਬੀਬੀਐਮਬੀ ਦਾ, ਕੋਈ ਡੀਸੀ, ਕੋਈ ਨਹਿਰੀ ਵਿਭਾਗ ਦਾ ਜਾਂ ਡੀਸੀ ਮੈਡਮ ਇੱਥੇ ਹੁਣ ਮੌਕੇ ਤੇ ਆ ਕੇ ਇਹਨਾਂ ਦਾ ਜਾਇਜ਼ਾ ਖੇਤਾਂ ਦੇ ਲੈਂਦੇ ਆ ਜਾਂ ਨਹੀਂ ਲੈਂਦੇ, ਇਹ ਤਾਂ ਹੁਣ ਡਿਪਾਰਟਮੈਂਟ ਵੱਲੋਂ ਦੇਖਿਆ ਜਾਊਗਾ। Dainik Savera ਲਈ ਟਾਂਡਾ ਉੜਮੁੜ ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।